ਤੁਸੀਂ ਕਿਹਾ ਸੀ ਵੀ ਅੱਜ ਤੁਹਾਡਾ ਬੂੰਦਾਂ ਵਾਲਾ ਕੋਈ ਨੁਸਖਾ ਅਸੀਂ ਦਵਾਂਗੇ, ਉਹ ਨੁਸਖਾ ਜਿਹਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਗੁਣਗਾਨ ਕਰਦੇ, ਥੱਕਦੇ ਨਹੀਂ।
ਇਹਦੇ ਵਿੱਚ ਇੰਨੀ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਹੈ, ਆਂਵਲੇ ਤੋਂ ਵੀ 80 ਗੁਣਾ ਜ਼ਿਆਦਾ ਗੁਣਕਾਰੀ ਹੈ। 24 ਗਲਾਸ ਅਨਾਰ ਦੇ ਜੂਸ ਤੇ ਪੀ ਲਓਗੇ ਤਾਂ ਇਹਦਾ ਇੱਕ ਚਮਚ ਬਰਾਬਰ ਹੈ।
आप सभी सी बकथॉर्न के बारे में जानते होंगे। लद्दाख क्षेत्र में पाए जाने वाला ये प्लांट, इसके औषधीय गुणों का जिक्र 8वीं सदी में लिखे गए तिब्बती साहित्य में भी मिलता है।
ਇਹ ਸੀ ਬਕਥੌਰਨ ਆ ਜਿਹੜੇ ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ ਸਤਿਕਾਰਯੋਗ ਸਾਡੇ, ਇਹਦਾ ਪ੍ਰਚਾਰ ਕਰਦੇ ਆ।
देश और विदेश के कई आधुनिक रिसर्च संस्थानों ने इस सी बकथॉर्न को बहुत ही मूल्यवान माना है। ब्लड प्रेशर की समस्या हो, बुखार हो, ट्यूमर हो, स्टोन हो, अल्सर हो या फिर सर्दी खांसी हो, सी बकथॉर्न से बनी अनेक तरह की दवाइयां इनमें लाभ देती हैं।
ਹਰ ਟਾਈਮ ਨੀਂਦ ਨਹੀਂ ਸੀ ਆਉਂਦੀ, ਟੈਨਸ਼ਨ 'ਚ ਰਹਿੰਦਾ ਸੀ। ਹੁਣ ਨੀਂਦ ਵੀ ਬੜੀ ਵਧੀਆ ਆਉਂਦੀ ਹੈ, ਕੋਈ ਟੈਨਸ਼ਨ ਹੈ ਹੀ ਨਹੀਂ। ਹੁਣ ਤਾਂ ਮੈਂ ਜਦੋਂ ਜਾਂਦਾ, ਮੈਨੂੰ ਘਰ ਦੇ ਰੋਕਦੇ ਰਹਿੰਦੇ ਨੇ ਵੀ ਬੱਸ ਕਰ, ਮਿੱਠਾ ਨਹੀਂ ਜ਼ਿਆਦਾ ਖਾਣਾ, ਪਰ ਮੈਂ ਫਿਰ ਵੀ ਖਾ ਲੈਂਦਾ ਗਾ। ਹੁਣ ਮੁੰਡਾ ਬਰਫੀ ਲੈ ਕੇ ਆਇਆ ਥੋੜ੍ਹੀ ਦੇਰ ਪਹਿਲਾਂ, ਕਹਿੰਦਾ ਜੀ ਮੇਰਾ ਕੱਲ੍ਹ ਬਰਥਡੇ ਸੀ। ਮੈਂ ਲਿਆ ਭਾਈ ਦੋ ਪੀਸ ਚੱਕ ਕੇ ਫੇਰ ਆਪਾਂ ਖਾ ਲਏ। ਮੈਨੂੰ ਪਤਾ ਮੇਰੇ ਕੋਲ ਮੇਰਾ ਡਾਇਬਨੋ ਹੈ। 1, 2, 3, ਤਿੰਨ ਬੂੰਦਾਂ ਸਵੇਰੇ ਖਾਲੀ ਪੇਟ, ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਵੀ ਲੈ ਸਕਦੇ ਹੋ, ਜੇ ਤੁਸੀਂ ਖਾਣਾ ਖਾਣ ਤੋਂ ਘੰਟਾ ਬਾਅਦ ਵੀ ਲੈ ਸਕਦੇ ਹੋ, ਕੋਈ ਇੱਦਾਂ ਦੇ, ਪਰ ਜੇ ਖਾਲੀ ਪੇਟ ਲਵੋ ਤਾਂ ਜ਼ਿਆਦਾ ਵਧੀਆ। ਦਾ ਨਾਂ ਰੱਖਿਆ ਸੀ ਡਾਇਬਨੋ। ਇਹ ਸ਼ੂਗਰ ਦੀਆਂ ਜਿਹੜੀਆਂ ਮਤਲਬ ਉਸ ਦਿਨ ਤੋਂ ਬਾਅਦ ਲੈ ਕੇ ਫਰੂਕੀ ਸਾਹਿਬ ਮੇਰੀ ਬੀਪੀ ਦੀ ਗੋਲੀ ਬੰਦ ਹੋ ਗਈ, ਕੈਸਟਰੋਲ ਦੀ ਗੋਲੀ ਬੰਦ ਹੋ ਗਈ। ਇਹਦੀਆਂ 5 ਬੂੰਦਾਂ ਡੇਲੀ ਲੈਣੀਆਂ ਬਸ, ਸਿਰਫ 5 ਬੂੰਦਾਂ। ਹੈਂ, ਚੀਆ ਸੀਡ ਦਾ ਤੇਲ ਹੈ, ਕਾਲੀ ਜੀਰੀ ਦਾ ਤੇਲ ਹੈ, ਦਾਲ ਚੀਨੀ ਦਾ ਤੇਲ ਹੈ, ਅੰਗੂਰ ਦਾ ਤੇਲ ਹੈ, ਅਲਸੀ ਦਾ ਤੇਲ ਹੈ, ਕਾਲੀ ਮਿਰਚ ਦਾ ਤੇਲ ਹੈ, ਨਿੰਬੂ ਦਾ ਤੇਲ ਹੈ। ਮੇਰਾ ਸ਼ੂਗਰ ਜਿਹੜਾ ਲੈਵਲ 350 400 ਰਹਿੰਦਾ ਸੀ, ਉਹ 125 'ਤੇ ਆ ਗਿਆ। ਠੀਕ ਹੈ ਜੀ। 125 ਤੋਂ ਆਉਣ ਤੋਂ ਬਾਅਦ ਮੈਂ ਇੱਕ ਟਾਈਮ ਦੀ ਗੋਲੀ ਬੰਦ ਕਰਤੀ। ਉਸ ਤੋਂ ਬਾਅਦ ਮੈਂ ਇਹਨੂੰ ਨਾਲ ਫੇਰ ਲੈਂਦਾ ਰਿਹਾ, ਉਧਰ ਗੋਲੀ ਇੱਕ ਟਾਈਮ ਅੱਧੀ ਅੱਧੀ ਕਰਤੀ, ਅੱਧੀ ਸਵੇਰੇ ਅੱਧੀ ਸ਼ਾਮ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਸੁੱਖ ayurveda, ਖਾਸ ਕਰਕੇ ਰਾਜਵਿੰਦਰ ਸਿੰਘ ਗਿੱਲ ਹੋਰਾਂ ਨੇ, ਪ੍ਰਧਾਨ ਜੀ ਨੇ ਸਾਨੂੰ ਬੁਲਾਇਆ। ਸਮਝਾਂਗੇ ਕੀ ਕਾਰਨ। ਉਹ ਕਹਿੰਦੇ ਸੀ ਵੀ ਤੁਸੀਂ ਆ ਜਾਓ, ਕੈਮਰਾ ਔਨ ਕਰੋ, ਫਿਰ ਅਸੀਂ ਤੁਹਾਨੂੰ ਦੱਸਾਂਗੇ ਕਾਹਦੇ ਵਾਸਤੇ ਬੁਲਾਇਆ। ਬਹੁਤ ਬਹੁਤ ਸਵਾਗਤ ਹੈ ਬਾਈ ਜੀ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਤੁਸੀਂ ਬੜਾ ਮੇਰੇ ਕਹਿਣ ਦੇ ਪਹਿਲੇ ਸੱਦੇ 'ਤੇ ਹੀ ਆਵਾਜ਼ ਮਾਰਨ ਦੇ ਆਉਂਦੇ ਹੋ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਮੈਨੂੰ ਇਹ ਹੁੰਦਾ ਵੀ ਮੈਂ ਆਪਣੇ ਜਿਹੜੇ ਸਰੋਤੇ ਹੈ ਜਾਂ ਜਿਹੜੇ ਮੇਰੇ ਭੈਣ ਭਰਾ ਕਈ ਬਿਮਾਰੀਆਂ ਤੋਂ ਜੂਝ ਰਹੇ ਆ, ਉਹਨਾਂ ਲਈ ਕੁਛ ਨਾ ਕੁਛ ਨਵਾਂ ਵਧੀਆ ਬਣਾ ਕੇ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ।
ਅੱਛਾ, ਸਾਨੂੰ ਤੁਸੀਂ ਬੁਲਾਇਆ ਅੱਜ, ਤੁਸੀਂ ਕਿਹਾ ਸੀ ਵੀ ਅੱਜ ਤੁਹਾਡਾ ਬੂੰਦਾਂ ਵਾਲਾ ਕੋਈ ਨੁਸਖਾ ਅਸੀਂ ਦਵਾਂਗੇ, ਉਹ ਨੁਸਖਾ ਜਿਹਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਗੁਣਗਾਨ ਕਰਦੇ, ਥੱਕਦੇ ਨਹੀਂ।
ਹਾਂਜੀ, ਆਹ ਉਹੀ ਉਹ ਹੈ ਸੀ ਬਖਤੌਨ।
ਠੀਕ ਹੈ ਜੀ,
ਇਹ ਸੀ ਬਖਤੌਨ ਆ ਜਿਹੜੇ ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ ਸਤਿਕਾਰਯੋਗ ਸਾਡੇ ਇਹਦਾ ਪ੍ਰਚਾਰ ਕਰਦੇ ਆ। ਅਤੇ ਇਹ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀ ਵੀ ਇਹ ਜੂਸ ਹੈ।
ਠੀਕ ਹੈ।
ਇਹਦਾ ਜੂਸ ਦਾ ਜਿਹੜਾ ਉਹਦੇ ਤੋਂ ਹੁਣ ਆਪਾਂ ਕੀ ਕਰ ਲਿਆ, ਤੇਲ ਤਿਆਰ ਕਰ ਲਿਆ।
ਕੀ ਬਾਤ ਹੈ!
ਜੂਸ ਤੋਂ ਤੇਲ, ਜੂਸ ਤੋਂ
ਮਤਲਬ ਇਹ ਸੀ ਬਖਤੌਨ ਦਾ ਜਿਹੜਾ ਫਲ ਹੈ, ਹੁਣ ਤੁਸੀਂ ਜੂਸ ਨਹੀਂ ਕੱਢਿਆ, ਉਹਦਾ ਤੇਲ ਬਣਾ ਲਿਆ।
ਤੇਲ ਬਣਾ ਲਿਆ। ਉਦੋਂ ਤੇਲ ਤਿਆਰ ਕਰਕੇ ਅਸੀਂ ਇੱਕ ਸ਼ੂਗਰ ਦੀ ਮੈਡੀਸਨ ਨਹੀਂ ਕਹਿੰਦੇ ਇਹਨੂੰ, ਮੈਂ ਇਹਨੂੰ ਇੱਕ health ਸਪਲੀਮੈਂਟ ਹੈ, ਬਹੁਤ ਹੀ ਵਧੀਆ ਸ਼ੂਗਰ 'ਤੇ ਜਿਹੜਾ ਤਿਆਰ ਕੀਤਾ ਨੁਸਖਾ, ਬਹੁਤ ਵਧੀਆ ਇਹਦਾ ਰਿਜ਼ਲਟ ਹੈ।
ਠੀਕ ਹੈ, ਨੁਸਖਾ। ਠੀਕ ਹੈ,
ਮੈਂ ਆਪਣੇ 'ਤੇ ਪਹਿਲਾਂ ਅਪਲਾਈ ਕਰਿਆ, ਮਤਲਬ ਮੈਨੂੰ ਸ਼ੂਗਰ ਸੀਗਾ, 500 mg ਦੀ ਗੋਲੀ ਮੈਂ ਸਵੇਰੇ ਲੈਂਦਾ ਸੀ, 500 ਮੈਂ ਲੈਂਦਾ ਸੀ ਸ਼ਾਮ ਨੂੰ।
ਆਪਣੇ ਤੇ ਮਤਲਬ? ਅੱਛਾ ਜੀ, ਠੀਕ ਹੈ,
ਠੀਕ ਹੈ ਜੀ। ਦੋ ਟਾਈਮ ਲੈਣ ਦੇ ਬਾਅਦ BP ਮੇਰਾ ਵੱਧਦਾ ਸੀ, ਠੀਕ ਹੈ, ਕੈਸਟਰੋਲ ਮੇਰਾ ਵੱਧਦਾ ਸੀ, ਮੈਂ ਕਾਫੀ ਪਰੇਸ਼ਾਨ ਸੀ, ਮਤਲਬ ਇਨਸੂਲਿਨ ਲੱਗਣ ਦੇ ਨੇੜੇ ਆ ਗਿਆ ਸੀਗਾ।
ਅੱਛਾ
ਸਭ ਤੋਂ ਪਹਿਲਾਂ ਜਦੋਂ ਇਹਦਾ ਐਕਸਪੈਰੀਮੈਂਟ ਹੋਇਆ, ਸਾਲ ਲੱਗ ਗਿਆ ਘੱਟੋ ਘੱਟ ਸਾਨੂੰ ਇਹਨੂੰ ਤਿਆਰ ਕਰਦੇ ਕਰਦੇ ਹੁੰਦੇ ਹੁੰਦੇ। ਉਸ ਤੋਂ ਬਾਅਦ ਮੈਂ ਆਪਣੇ 'ਤੇ ਅਪਲਾਈ ਕੀਤਾ। ਇਸ ਟਾਈਮ ਬਾਬੇ ਦੀ ਕਿਰਪਾ ਨਾਲ ਮੈਂ ਸ਼ੂਗਰ ਦੀ ਟੈਬਲੇਟ ਨਹੀਂ ਲੈਂਦਾ।
ਅੱਛਾ,
ਹਾਂ, 2 ਮਹੀਨਿਆਂ ਬਾਅਦ ਸ਼ੂਗਰ ਦੀ ਜਿਹੜੀ ਗੋਲੀ ਲੈਂਦਾ ਸੀ, ਉਹਦੇ ਨਾਲ ਮੈਂ ਇਹਨੂੰ ਲੈਣਾ ਸ਼ੁਰੂ ਕਰਤਾ। ਹੌਲੀ ਹੌਲੀ ਇਹਦਾ ਬੇਸ ਬਣ ਗਿਆ। ਬੇਸ ਬਣਨ ਤੋਂ ਬਾਅਦ ਪਹਿਲਾਂ ਮੈਂ ਇੱਕ ਗੋਲੀ ਛੱਡੀ, ਠੀਕ ਹੈ, ਮਹੀਨੇ ਡੇਢ ਮਹੀਨੇ ਬਾਅਦ ਮੇਰਾ ਸ਼ੂਗਰ ਜਿਹੜਾ ਲੈਵਲ 350 400 ਰਹਿੰਦਾ ਸੀ, ਉਹ 125 'ਤੇ ਆ ਗਿਆ। ਠੀਕ ਹੈ ਜੀ। 125 ਤੋਂ ਆਉਣ ਤੋਂ ਬਾਅਦ ਮੈਂ ਇੱਕ ਟਾਈਮ ਦੀ ਗੋਲੀ ਬੰਦ ਕਰਤੀ।
ਠੀਕ ਹੈ,
ਉਸ ਤੋਂ ਬਾਅਦ ਮੈਂ ਇਹਨੂੰ ਨਾਲ ਫੇਰ ਲੈਂਦਾ ਰਿਹਾ, ਉਧਰ ਗੋਲੀ ਇੱਕ ਟਾਈਮ ਅੱਧੀ ਅੱਧੀ ਕਰਤੀ, ਅੱਧੀ ਸਵੇਰੇ ਅੱਧੀ ਸ਼ਾਮ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਇਸ ਟਾਈਮ ਮੇਰਾ ਜਿਹੜਾ ਸ਼ੂਗਰ ਹੈ ਉਹ 100 ਤੋਂ ਥੱਲੇ ਹੈ, 96, 98, 99 ਕਈ।
ਕਿਆ?
ਹੁਣ ਤਾਂ ਮੈਂ ਗੁਲਾਬ ਜਾਮਣਾ ਵਗੈਰਾ ਜੀ ਕਿਤੇ ਜਾਂਦਾ ਖਾ ਲੈਣਾ, ਬੇਫਿਕਰ ਹੋ ਕੇ, ਮੈਨੂੰ ਪਤਾ ਹੈ ਵੀ ਮੇਰੇ ਕੋਲ ਡਾਇਬਨੋ ਹੈ। ਇਹਦਾ ਨਾਂ ਹੈ ਡਾਇਬਨੋ।
ਅੱਛਾ, ਡਾਈ ਬਣੋ।
ਡਾਇਬਨੋ, ਹਾਂ, ਇਹਦਾ ਨਾਂ ਰੱਖਿਆ ਸੀ ਡਾਇਬਨੋ।
ਅੱਛਾ, ਠੀਕ ਹੈ,
ਇਹ ਸ਼ੂਗਰ ਦੀਆਂ ਜਿਹੜੀਆਂ ਮਤਲਬ ਉਸ ਦਿਨ ਤੋਂ ਬਾਅਦ ਲੈ ਕੇ ਫਰੂਕੀ ਸਾਹਿਬ ਮੇਰੀ BP ਦੀ ਗੋਲੀ ਬੰਦ ਹੋ ਗਈ, ਕੈਸਟਰੋਲ ਦੀ ਗੋਲੀ ਬੰਦ ਹੋ ਗਈ।
ਠੀਕ ਹੈ।
ਇਹਦੀਆਂ 5 ਬੂੰਦਾਂ ਡੇਲੀ ਲੈਣੀਆਂ ਬਸ, ਸਿਰਫ 5 ਬੂੰਦਾਂ।
ਬੂੰਦਾਂ ਵਾਲੇ ਕਿਵੇਂ ਜੀ ਲੈਣੀਆਂ, ਕਿਵੇਂ?
ਹਾਂ, ਇਹ ਪੰਜ ਡਰੋਪ ਸਵੇਰੇ ਤੁਸੀਂ ਖਾਲੀ ਪੇਟ ਤੇ ਖਾਲੀ ਪੇਟ ਤੁਸੀਂ 1 ਘੰਟਾ ਪਹਿਲਾਂ ਇਹਨੂੰ ਲੈਣੀ ਹੈ।
ਠੀਕ ਹੈ
ਇਹਨੂੰ 5 ਬੂੰਦਾਂ ਤੁਸੀਂ ਸਵੇਰੇ, ਇਹਦੇ ਕੋਲ ਡਰੋਪਰ ਹੈ, ਡਰੋਪਰ ਖੋਲ੍ਹ ਕੇ ਅਤੇ
ਜੀ, ਜੀ। ਸੋ ਤੁਸੀਂ ਦੇਖੋ, ਰਾਜਵਿੰਦਰ ਜੀ ਹੋਰਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਉਹਨਾਂ ਨੇ ਬਣਾਇਆ ਜੀ।
ਇੱਦਾਂ ਕਰਕੇ ਤੁਸੀਂ 1, 2, 3, 3 ਬੂੰਦਾਂ ਸਵੇਰੇ ਖਾਲੀ ਪੇਟ, ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਵੀ ਲੈ ਸਕਦੇ ਹੋ, ਜੇ ਤੁਸੀਂ ਖਾਣਾ ਖਾਣ ਤੋਂ ਘੰਟਾ ਬਾਅਦ ਵੀ ਲੈ ਸਕਦੇ ਹੋ, ਕੋਈ ਇੱਦਾਂ ਦੇ, ਪਰ ਜੇ ਖਾਲੀ ਪੇਟ ਲਵੋ ਤਾਂ ਜ਼ਿਆਦਾ ਵਧੀਆ।
ਠੀਕ ਹੈ,
3 ਬੂੰਦਾਂ ਸਵੇਰੇ, 2 ਬੂੰਦਾਂ ਸ਼ਾਮ ਨੂੰ, ਖਾਣਾ ਖਾਣ ਤੋਂ ਅੱਧਾ ਘੰਟਾ ਘੰਟਾ ਪਹਿਲਾਂ ਲੈ ਲਓ।
ਠੀਕ ਹੈ।
ਬਸ ਇੰਨਾ ਵਧੀਆ ਰਿਜ਼ਲਟ ਹੈ ਅਤੇ ਤੁਸੀਂ ਆਪ ਕਹੋਗੇ, ਹੈਰਾਨ ਹੋ ਜਾਓਗੇ ਵੀ ਯਾਰ ਆਹ ਕਮਾਲ ਦੀ ਗੱਲ ਹੋ ਗਈ, ਕਿਉਂਕਿ ਮੈਂ ਆਪਣੇ 'ਤੇ ਅਪਲਾਈ ਕਰ ਚੁੱਕਿਆ। ਨਾ ਮੇਰੇ BP ਦੀ ਗੋਲੀ ਬੰਦ ਹੋ ਗਈ, ਕੈਸਟਰੋਲ ਦੀ ਗੋਲੀ ਮੇਰਾ ਉਹ ਸੈੱਟ ਹੈ ਜਮਾਂ, ਤੇ ਸ਼ੂਗਰ ਦਾ ਜਿਹੜਾ ਮੇਰਾ ਹੁਣ ਮੈਂ ਭੁੱਲ ਹੀ ਗਿਆ ਵੀ ਸ਼ੂਗਰ ਵੀ ਹੈ।
ਇਹ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਸੀ ਬਕਥੌਰਨ ਹੈਗਾ, ਇਹਦਾ ਤੇਲ ਦਾ ਇਸਤੇਮਾਲ ਇਸ ਨੁਸਖੇ ਫਾਰਮੂਲੇ ਦੇ ਵਿੱਚ ਹੋਇਆ ਹੈ। ਇਹ ਸੀ ਬਕਥੌਰਨ ਕੀ ਹੈ ਜੀ?
ਸੀਗਾ ਉਹੀ ਜਿਹੜੇ ਤੁਹਾਨੂੰ ਦੱਸ ਸੀ ਬਕਥੌਰਨ ਬੈਰੀ ਦਾ ਜੂਸ ਜਿਹੜਾ ਆਪਾਂ ਤਿਆਰ ਕਰਿਆ ਸੀਗਾ, ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀ ਨਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹਦਾ ਪ੍ਰਚਾਰ ਕਰਦੇ ਆ, ਉਹ ਦੱਸ ਵੀ ਰਿਹਾ ਵੀ ਜੜੀ ਬੂਟੀਆਂ ਕਿਸੇ ਕਿਸੇ ਵੀ ਹਰ ਜੜੀ ਬੂਟੀ ਜਿਹਦੇ 'ਚ ਪਾਇਆ ਜਾਂਦਾ ਤੇ ਬਹੁਤ ਹੀ ਫਾਇਦੇ ਆ।
ਇਹ ਹੈ ਕੀ ਜੀ?
ਠੀਕ ਹੈ, ਅਸੀਂ ਵੀ ਇਹਨੂੰ ਅਪਲਾਈ ਕੀਤਾ ਆਪਣੀ ਇਹਦੇ ਸ਼ੂਗਰ ਵਾਲੀ ਜਿਹੜੀ ਮੈਡੀਸਨ ਤਿਆਰ ਕਰਦੀ ਹੈ ਡਾਇਵਨੋ ਨਾਮ ਦੀ, ਇਹਦੇ ਵਿੱਚ ਪਾਇਆ ਹੋਇਆ ਉਹਦਾ ਇਹ ਤੇਲ ਹੈਗਾ।
ਇਹਦੇ 'ਚ ਪਾਈ।
ਉਹਦੇ ਵਿੱਚ ਹੋਰ ਬਹੁਤ ਜੜੀ ਬੂਟੀਆਂ, 17 ਜੜੀ ਬੂਟੀਆਂ ਦੇ ਵਿੱਚ ਤੇਲ ਪਾਇਆ ਹੋਇਆ।
ਹੋਰ ਕਿਹੜੇ ਕਿਹੜੀਆਂ ਨੇ?
ਅਸੈਂਸ਼ੀਅਲ ਆਇਲ ਹੈ, ਜੀਰੇ ਦਾ ਤੇਲ ਹੈ, ਜੀਰੇ ਦਾ ਤੇਲ ਹੈ, ਖੁਰਾਜਨੀ ਅਜਵਾਇਣ ਦਾ ਤੇਲ ਹੈ, ਖੁਰਾਜਨੀ ਅਜਵਾਇਣ ਦਾ ਤੇਲ ਹੈ, ਅੰਬਾ ਹਲਦੀ ਦਾ ਤੇਲ ਹੈ, ਚੀਆ ਸੀਡ ਦਾ ਤੇਲ ਹੈ, ਕਾਲੀ ਜੀਰੀ ਦਾ ਤੇਲ ਹੈ, ਦਾਲਚੀਨੀ ਦਾ ਤੇਲ ਹੈ, ਅੰਗੂਰ ਦਾ ਤੇਲ ਹੈ, ਅਲਸੀ ਦਾ ਤੇਲ ਹੈ, ਕਾਲੀ ਮਿਰਚ ਦਾ ਤੇਲ ਹੈ, ਨਿੰਬੂ ਦਾ ਤੇਲ ਹੈ, ਬਦਾਮ ਦਾ ਤੇਲ ਹੈ, ਸੰਤਰੇ ਦਾ ਤੇਲ ਹੈ, ਹਲਕਬੇਰੀ ਦਾ ਤੇਲ ਹੈ, ਪਿਆਜ਼ ਦਾ ਤੇਲ ਹੈ, ਕਲਾਊਡ ਬੇਰੀ ਦਾ ਤੇਲ ਹੈ, ਜਾਮਣ ਦਾ ਤੇਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ,
17 ਜੜੀ ਬੂਟੀਆਂ ਜਿਹੜੀਆਂ ਉਹਨਾਂ ਦੇ ਐਸੈਂਸ਼ੀਅਲ ਆਇਲ ਹੈ ਜਿਹੜੇ, ਉਹ ਇਹਦੇ 'ਚ ਪਾਏ ਗਏ ਆ। ਪੀ ਕੇ ਦੇਖੋਗੇ ਤੁਸੀਂ ਵੀ ਆ ਇੰਨਾ ਟੇਸਟ ਹੈ, ਪਤਾ ਹੀ ਨਹੀਂ ਲੱਗਦਾ। ਅੱਗੇ ਪੇਸ਼ੈਂਟ ਗੋਲੀਆਂ ਖਾ ਖਾ ਕੇ, ਕੈਪਸੂਲ ਖਾ ਖਾ ਕੇ ਪਰੇਸ਼ਾਨ ਹੋਏ ਵੇ ਸੀ।
ਉਹਦਾ ਤਾਂ ਸਾਈਡ ਇਫੈਕਟ ਵੀ ਬੜਾ ਜੀ।
ਬਹੁਤ ਬਹੁਤ ਸਾਈਡ ਇਫੈਕਟ ਹੀ ਇਫੈਕਟ ਹੈ ਜੀ।
ਤੁਹਾਨੂੰ ਕੀ ਹੋਏ ਸੀ ਗੋਲੀ ਖਾਣ ਤੋਂ ਬਾਅਦ, ਕੀ ਸਾਈਡ ਇਫੈਕਟ ਆਏ?
ਸਾਈਡ ਇਫੈਕਟ ਮੇਰਾ ਤੁਹਾਨੂੰ ਦੱਸਿਆ ਨਾ, ਬੀਪੀ ਮੇਰਾ ਅਲੱਗ ਵਧਣ ਲੱਗ ਗਿਆ, ਕੈਸਟਰੋਲ ਮੇਰਾ ਵਧਣ ਲੱਗ ਗਿਆ, ਹਰ ਟਾਈਮ ਨੀਂਦ ਨਹੀਂ ਸੀ ਆਉਂਦੀ, ਟੈਨਸ਼ਨ 'ਚ ਰਹਿੰਦਾ ਸੀ। ਹੁਣ ਨੀਂਦ ਵੀ ਬੜੀ ਵਧੀਆ ਆਉਂਦੀ ਹੈ, ਕੋਈ ਟੈਨਸ਼ਨ ਹੈ ਹੀ ਨਹੀਂ। ਹੁਣ ਤਾਂ ਮੈਂ ਜਦੋਂ ਜਾਂਦਾ ਮੈਨੂੰ ਘਰ ਦੇ ਰੋਕਦੇ ਰਹਿੰਦੇ ਨੇ ਵੀ ਬੱਸ ਕਰ, ਮਿੱਠਾ ਨਹੀਂ ਜ਼ਿਆਦਾ ਖਾਣਾ, ਪਰ ਮੈਂ ਫੇਰ ਵੀ ਖਾ ਲੈਂਦਾ ਗਾ। ਹੁਣ ਮੁੰਡਾ ਬਰਫੀ ਲੈ ਕੇ ਆਇਆ ਥੋੜ੍ਹੀ ਦੇਰ ਪਹਿਲਾਂ, ਕਹਿੰਦਾ ਜੀ ਮੇਰਾ ਕੱਲ੍ਹ ਬਰਥਡੇ ਸੀ। ਮੈਂ ਲਿਆ ਭਾਈ ਦੋ ਪੀਸ ਚੱਕ ਕੇ ਫੇਰ ਆਪਾਂ ਖਾ ਲਏ। ਮੈਨੂੰ ਪਤਾ ਮੇਰੇ ਕੋਲ ਮੇਰਾ ਡਾਇਬਨੋ ਹੈ, ਬੇਫਿਕਰੀ ਹੈ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ, ਜੀ,
ਮੈਂ ਇਸ ਕਰਕੇ ਸਾਡੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਆਪਣੇ ਕੋਲੇ ਤੁਸੀਂ ਇਹ ਡਾਇਬਨੋ ਤਿਆਰ ਕੀਤਾ ਗਿਆ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੁਸੀਂ ਇੱਕ ਵਾਰ ਆਪਣਾ ਸ਼ੂਗਰ ਦੇ ਮਰੀਜ਼, ਚਾਹੇ ਭੈਣ ਹੈ ਚਾਹੇ ਭਰਾ, ਉਹ ਇੱਕ ਵਾਰ ਇਹਨੂੰ ਵਰਤੋ, ਵਰਤ ਕੇ ਇੱਕ ਸੀਸੀ ਵਰਤ ਕੇ ਦੇਖੋ, ਤੁਸੀਂ ਆਪ ਦੱਸੋਗੇ ਵੀ ਯਾਰ ਵਾਕਈ ਸਹੀ ਹੈ। ਤੁਹਾਡੀ ਜਿਹੜੀ ਅੰਗਰੇਜ਼ੀ ਦਵਾਈ ਖਾਂਦੇ ਹੋ ਉਹ ਤੁਹਾਡੀ ਛੁੱਟ ਜੇਗੀ, ਇਹ ਮੈਂ ਗਰੰਟੀ ਲੈਂਦਾ ਇਸ ਚੀਜ਼ ਦੀ ਵੀ ਤੁਹਾਡੀ ਛੁੱਟ ਜੇਗੀ। ਇਨਸੂਲਿਨ ਲੱਗੀ ਹੈ, ਜਿਹੜੇ ਬੰਦੇ ਦੇ ਇਨਸੂਲਿਨ ਲੱਗਦੀ ਸੀ ਉਹਨਾਂ ਦੀ ਇਨਸੂਲਿਨ ਬੰਦ ਕਰਾਈ ਹੈ।
ਠੀਕ ਹੈ।
ਠੀਕ ਹੈ, ਦੋ ਟਾਈਮ ਦੀ ਜਿਹੜੀ ਦਵਾਈ ਖਾਂਦੇ ਸੀ 500-500 mg ਦੀ, 1000 mg ਦੀ, ਉਹ ਸਾਰੀਆਂ ਘਟਾ ਕੇ ਬੰਦੇ ਮੇਰੇ ਕੋਲੇ ਤਿਆਰ ਬੈਠੇ ਆ, ਜਿਹੜੇ ਕਹਿੰਦੇ ਯਾਰ ਗੱਲ ਹੀ ਬਣ ਗਈ।
ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਇਹ ਮਤਲਬ ਨੁਸਖਾ ਫਾਰਮੂਲਾ ਇਸਤੇਮਾਲ ਕਰਕੇ ਮਿੱਠੇ ਤੱਕ ਪਹੁੰਚਣ ਨੂੰ? ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਮਿੱਠੇ ਤੋਂ ਪਰਹੇਜ਼ ਰੱਖਣਾ ਪੈਣਾ।
ਬਿਲਕੁਲ ਬਿਲਕੁਲ, ਪਹਿਲਾਂ ਮੈਂ ਰੱਖਦਾ ਸੀਗਾ, ਪਰ 3 ਕੁ ਮਹੀਨਿਆਂ ਬਾਅਦ ਮੈਂ ਬੇਫਿਕਰਾ ਜਿਹਾ ਹੋ ਗਿਆ ਸੀਗਾ। ਜਦੋਂ ਮੇਰਾ ਸ਼ੂਗਰ ਦੀ ਮੇਰੀ ਅੰਗਰੇਜ਼ੀ ਦਵਾਈ ਬੰਦ ਹੋ ਗਈ ਸੀ ਨਾ, ਫਿਰ ਮੈਂ ਬੇਫਿਕਰਾ ਹੀ ਹੋ ਗਿਆ ਸੀ ਵੀ ਯਾਰ ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ। ਪਰ ਘਰ ਦੇ ਮੈਨੂੰ ਥੋੜ੍ਹਾ ਜਿਹਾ ਕਹਿੰਦੇ ਰਹਿੰਦੇ ਸੀ ਵੀ ਨਹੀਂ ਬਈ ਥੋੜ੍ਹਾ ਜਿਹਾ ਮਿੱਠੇ ਦਾ ਪਰਹੇਜ਼ ਕਰ, ਸ਼ੂਗਰ ਮਸਾਂ ਲੋਟ ਆਇਆ।
ਠੀਕ ਹੈ, ਠੀਕ ਹੈ।
ਪਰ ਮੈਂ ਹੁਣ ਨਾ ਇਹਦੇ ਨਾਲ ਉਹ ਕਰਨ ਲੱਗ ਗਿਆ ਵੀ ਯਾਰ ਕੋਈ ਗੱਲ ਨਹੀਂ, ਹੁਣ ਮੈਨੂੰ ਬੇਫਿਕਰੀ ਜਿਹੀ ਹੋ ਗਈ।
ਕਦੇ ਕਦੇ ਹੀ ਲੈ ਲੈਂਦੇ ਹੋ
ਕਦੇ ਕਦੇ ਹੁਣ ਮੈਂ ਮਿੱਠਾ ਗੁਲਾਬ ਜਾਮੁਨ, ਵਿਆਹ ਸ਼ਾਦੀ ਕੋਈ ਨਾ ਕੋਈ ਬਰਥਡੇ ਸਾਡੇ ਆ ਹੀ ਜਾਂਦਾ ਹੈਗਾ, ਛਕ ਲਈਦਾ। ਬਸ ਪਰਹੇਜ਼ ਇਹਦਾ ਦੋ ਤਿੰਨ ਚੀਜ਼ਾਂ ਤੋਂ ਪਰਹੇਜ਼ ਰੱਖਣਾ ਪੈਣਾ ਗਾ।
ਜਿਵੇਂ ਕਿ?
ਹਾਂ, ਜਿਵੇਂ ਸ਼ਰਾਬ ਤੋਂ ਪਰਹੇਜ਼ ਕਰੋ, ਠੀਕ ਹੈ, ਸਿਗਰਟ ਬੀੜੀ ਦਾ ਪਰਹੇਜ਼ ਕਰ ਲਓ, ਆਲੂ, ਕਣਕ, ਚੌਲ ਇਹਨਾਂ ਦਾ ਪਰਹੇਜ਼ ਕਰੋ, ਮਿੱਠੀਆਂ ਅਤੇ ਤਲੀਆਂ ਚੀਜ਼ਾਂ ਦਾ ਪਰਹੇਜ਼ ਕਰੋ।
ਠੀਕ ਹੈ, ਠੀਕ ਹੈ, ਠੀਕ
ਬਸ ਉਹ ਤੇ ਫਿਰ ਇਹ ਚੀਜ਼ਾਂ ਤੋਂ ਪਰਹੇਜ਼ ਕਰ ਲਓ ਤਾਂ ਇੱਕ ਰਾਮਬਾਣ ਦਵਾਈ ਹੈ ਇਹ ਜਿਹੜੀ।
ਮਤਲਬ ਜੇ ਕਈ ਕਈ ਵਾਰ ਨਹੀਂ ਵੀ ਪਰਹੇਜ਼ ਹੁੰਦਾ ਤੇ ਫਿਰ ਉਹਦਾ ਰਿਜ਼ਲਟ ਥੋੜਾ ਲੇਟ ਹੋਊਗਾ ਜਾਂ?
ਹਾਂ, ਰਿਜ਼ਲਟ ਲੇਟ ਹੋ ਸਕਦਾ ਪਰ ਰਿਜ਼ਲਟ ਮਿਲੇ, ਇਹ ਨਹੀਂ ਹੋ ਸਕਦਾ ਵੀ ਰਿਜ਼ਲਟ ਨਾ ਮਿਲੇ, ਇਹ ਨਹੀਂ ਹੋ ਸਕਦਾ ਵੀ ਰਿਜ਼ਲਟ ਨਾ ਮਿਲੇ।
ਓਕੇ,
ਆਹ ਇਹਦਾ ਨਾਂ ਹੈ ਡੈਬਨੋ, ਠੀਕ ਹੈ ਜੀ।
ਠੀਕ ਹੈ
ਆਹ ਦੇਖ ਲਓ ਕੈਮਰਾ ਸਾਹਿਬ, ਤੁਸੀਂ ਵੀ ਚੈੱਕ ਕਰ ਲਓ।
ਜੀ। ਜੀ ਜੀ
ਹਾਂ, ਡੈਬਨੋ ਇਹਦਾ ਨਾਂ ਹੈ। ਸ਼ੂਗਰ 'ਤੇ ਬਹੁਤ ਹੀ ਵਧੀਆ ਕੰਮ ਕਰਦੀ ਹੈ। ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਵਾਰ ਇਹਨੂੰ ਜ਼ਰੂਰ ਵਰਤ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਦਾ ਰਿਜ਼ਲਟ ਕੀ ਹੈ। ਕਿਉਂ ਜਿਹੜੇ ਬੰਦਿਆਂ ਦਾ ਕੈਸਟਰੋਲ ਵੱਧਦਾ ਹੈ, BP ਵੱਧਦਾ ਹੈ, ਉਹ ਸਾਰੇ ਨੋਰਮਲ ਹੋ ਜਾਂਦੇ ਆ ਇਹਦੇ ਵਰਤਣ ਨਾਲ।
ਜੀ।
ਇੰਨਾ ਵਧੀਆ ਰਿਜ਼ਲਟ ਹੈ ਕਿ ਉਹਦੇ ਵਿੱਚ ਚੀਜ਼ਾਂ ਹੀ ਇੰਨੀਆਂ ਪੈ ਗਈਆਂ।
ਗੋਲੀਆਂ ਤੋਂ, ਜੀ ਜੀ, ਗੋਲੀਆਂ ਤੋਂ ਖਹਿੜਾ ਛੁੱਟ ਜੂਗਾ।
ਐਸੈਂਸ਼ੀਅਲ ਆਇਲ ਗੋਲੀ ਦਾ ਖਹਿੜਾ ਛੁੱਟ ਜੂਗਾ, ਗਰੰਟੀ ਹੈ ਇਹ ਗੋਲੀ ਖੜਨ ਦੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ ਹਾਂਜੀ।
ਸੋ ਇਹ ਸਨ ਸੁੱਖ ayurveda ਦੇ ਪ੍ਰਬੰਧਕ ਰਾਜਵਿੰਦਰ ਸਿੰਘ ਗਿੱਲ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਇਹ ਨੁਸਖਾ ਫਾਰਮੂਲਾ ਜਿਹੜਾ ਬਣਾਇਆ, ਖਾਸ ਕਰਕੇ ਸ਼ੂਗਰ ਵਾਲਿਆਂ ਵਾਸਤੇ ਉਹਨਾਂ ਨੇ ਤਿਆਰ ਕਰਾਇਆ ਹੈ। ਔਰ ਜਿਸ ਚੀਜ਼ ਦੀ ਤਾਰੀਫ ਨਰਿੰਦਰ ਮੋਦੀ ਕਰਦੇ ਨੇ ਸੀ ਬਕਥੌਰਨ ਦੀ, ਉਹਦਾ ਤੇਲ ਹੈਗਾ ਜਿਹੜਾ ਉਹ ਇਸ ਅਸੀਂ ਕਹਿ ਲਈਏ ਕਿ ਜਿਹੜਾ ਨੁਸਖਾ ਫਾਰਮੂਲਾ ਬਣਾਇਆ ਉਹਦੇ ਵਿੱਚ ਇਸਤੇਮਾਲ ਕੀਤਾ ਹੈ। ਔਰ ਉਮੀਦ ਕਰਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਗਰੀਸ ਔਰ ਉਸ ਤੋਂ ਪਹਿਲਾਂ ਸੀ ਬਕਥੌਰਨ ਦੇ ਫਾਇਦੇ ਤੁਹਾਨੂੰ ਜਿਹੜੇ ਹੋਏ ਨੇ, ਬਹੁਤ ਲੋਕਾਂ ਨੇ ਧੰਨਵਾਦ ਦੇ ਫੋਨ ਵੀ ਸਾਨੂੰ ਆਏ ਨੇ, ਬਹੁਤ ਲੋਕਾਂ ਨੇ ਸਾਡਾ ਸ਼ੁਕਰੀਆ ਦਾ ਵੀ ਅਦਾ ਕੀਤਾ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਤੇ ਵਿਸ਼ਵਾਸ ਜਿਹੜਾ ਦਿਵਾਉਣ ਵਾਸਤੇ, ਸਾਡਾ ਵਿਸ਼ਵਾਸ ਜਿਹੜਾ ਸੁੱਖ ayurveda ਵੱਲੋਂ ਜਤਾਇਆ ਜਾਂਦਾ ਹੈ, ਹਮੇਸ਼ਾ ਹੀ ਵਿਸ਼ਵਾਸ ਦਿੱਤਾ ਜਾਂਦਾ ਹੈ, ਉਸ ਤੇ ਭਰੋਸਾ ਕਰਨ ਵਾਸਤੇ ਵੀ। ਫਿਲਹਾਲ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੀਆਂ ਗੋਲੀਆਂ, ਕੈਪਸੂਲ, ਟੀਕੇ ਸ਼ੂਗਰ ਦੇ ਲਗਵਾ ਲਗਵਾ ਕੇ ਅੱਕ ਚੁੱਕੇ ਨੇ, ਔਰ ਉਹਨਾਂ ਨੂੰ ਜਿਸ ਤਰੀਕੇ ਨਾਲ ਪ੍ਰਧਾਨ ਜੀ ਨੇ ਦਾਅਵਾ ਕੀਤਾ ਹੈ ਕਿ 3 ਮਹੀਨੇ ਦੇ ਵਿੱਚ ਵਿੱਚ ਸ਼ੂਗਰ ਕੰਟਰੋਲ ਆਣੀ ਜਿਹੜੀ ਸ਼ੁਰੂ ਹੋ ਜਾਂਦੀ ਹੈ, ਤਾਂ ਉਮੀਦ ਕਰਦਾ ਕਿ ਜਿਹੜਾ ਦਾ ਰਿਜ਼ਲਟ ਹੈਗਾ ਉਸ ਮੁਤਾਬਕ ਜਿਹੜਾ ਤੁਹਾਨੂੰ ਵੀ ਮਿਲੇਗਾ ਜਿਸ ਮੁਤਾਬਕ ਰਾਜਵਿੰਦਰ ਜੀ ਹੋਰਾਂ ਨੇ ਕਿਹਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।